ਇੰਨਾ ਕੁ ਵੀ ਹੁਣ ਗਾਂਹ ਤੋਂ ਉਹਨੂੰ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਚੱਲ ਮੈਂ ਉਹਨਾਂ ਨੂੰ ਜਾ ਕੇ ਤੇ ਸਮਝਾਉਣੀ ਆਂ, ਜੋ ਹੋ ਗਿਆ ਨਾ ਹੋ ਗਿਆ ਵਾ, ਤੇ ਜਾ ਉਹਨੂੰ ਕਹਿ ਵੀ ਤਿਆਰ ਹੋ ਤੇ ਜਾ।
ਚਲੋ ਠੀਕ ਆ ਮੰਮੀ।
ਇਹਨਾਂ ਨੂੰ ਕੀ ਪਤਾ ਵਾ, ਘਰ ਦਾ ਕੰਮ ਕਰਦੀਆਂ ਔਖੀਆਂ ਹੁੰਦੀਆਂ ਨੇ। ਪਿੰਡ 'ਚ ਮੇਰੀ ਕਿੰਨੀ ਟੌਰ ਆ, ਜਦੋਂ ਆਂਦੀਆਂ ਨੇ ਵੀ ਫਲਾਣੇ ਦੀ ਨੂੰਹ ਨੌਕਰੀ ਕਰਦੀ ਏ।
ਇਹਨੇ ਬੜਾ ਮੂੰਹ ਬਣਾਇਆ ਵਾ, ਇਹਨੂੰ ਸਵੇਰੇ ਸਵੇਰੇ ਪਤਾ ਨਹੀਂ ਕੀ ਹੋਇਆ ਵਾ।
ਨਵਦੀਪ, ਚੱਲ ਉੱਠ ਤਾਂ, ਹੋ ਤਿਆਰ, ਮੈਂ ਕਰ ਲਈ ਮੰਮੀ ਨਾਲ ਗੱਲ।
ਕੀ ਕਹਿੰਦੇ ਮੰਮੀ?
ਮੰਮੀ ਆਂਦੇ ਮੈਨੂੰ ਨਹੀਂ ਪਤਾ ਕਿ ਨਵਦੀਪ ਨੇ ਗੁੱਸਾ ਕਰ ਜਾਣਾ ਵਾ।
ਮੈਂ ਮੰਮੀ ਦੀ ਗੱਲ ਦਾ ਨਹੀਂ ਗੁੱਸਾ ਕੀਤਾ, ਮੈਂ ਤੇ ਉਹਨਾਂ ਦੀ ਗੱਲ ਕਰਨ ਦੀ ਆ ਕਿ ਜਿਹੜੀਆਂ ਜਾ ਜਾ ਕੇ ਮੰਮੀ ਨੂੰ ਸ਼ਿਕਾਇਤਾਂ ਲਾਉਂਦੀਆਂ ਨੇ।
ਕੋਈ ਗੱਲ ਨਹੀਂ, ਹੁਣ ਮੰਮੀ ਆਪੇ ਉਹਨਾਂ ਨੂੰ ਸਮਝਾਏਗੀ ਚੰਗੀ ਤਰ੍ਹਾਂ ਹੀ।
ਨਹੀਂ, ਮੈਂ ਤੇ ਕਹਿੰਦੀ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਓ, ਜੇ ਉਹਨਾਂ ਨੇ ਜਾਇਆ ਕਰਨਾ ਨਾ ਤੇ ਮੇਰੀ ਜਗ੍ਹਾ ਤੇ ਉਹ ਚੱਲ ਜਾਇਆ ਕਰਨ, ਕੋਈ ਨਹੀਂ ਮੈਂ ਘਰੇ ਸਾਰਾ ਕੰਮ ਕਰ ਲਿਆ ਕਰਾਂਗੀ।
ਕੋਈ ਲੋੜ ਨਹੀਂ ਆਪਾਂ ਨੂੰ ਇਹ ਕੰਮ ਕਰਨ ਦੀ, ਤੂੰ ਚੁੱਪ ਕਰਕੇ ਨਾ ਤਿਆਰ ਹੋ। ਮੈਂ ਮੰਮੀ ਨਾਲ ਸਾਰੀ ਗੱਲ ਕੀਤੀ ਹੈ। ਮੈਂ ਕਿਹਾ ਮੰਮੀ, ਗਾਂਹ ਤੋਂ ਆਹ ਗੱਲ ਨਹੀਂ ਹੋਣੀ ਚਾਹੀਦੀ।
ਹਾਂ, ਜੇ ਹੁਣ ਗਾਂਹ ਤੋਂ ਆਹ ਗੱਲ ਹੋਈ ਨਾ ਤੇ ਫਿਰ ਵੇਖਦੇ ਰਹੋ ਇਹਨਾਂ ਦਾ ਬਣਦਾ ਕੀ ਹੈ।
ਮੈਂ ਕਿਹਾ ਤੁਸੀਂ ਤਿੰਨ ਜਾਣੀਆਂ ਘਰੇ ਕੰਮ ਕਰਨ ਵਾਲੀਆਂ ਹੋ ਤੇ ਕੰਮ ਕਿੰਨਾ ਕੁ ਨਾਲੇ ਹੁੰਦਾ ਏ?
ਉਹੀ ਨਾ, ਇੱਕ ਜਣਾ ਰੋਟੀਆਂ ਪਕਾ ਲੈਂਦਾ, ਇੱਕ ਜਣਾ ਆਟਾ ਗੁੰਨ ਲੈਂਦਾ, ਸਬਜ਼ੀ ਬਣੀ ਹੁੰਦੀ ਆ। ਜਾਂ ਤਾਂ ਇਹਨਾਂ ਕਿ ਇਹਨਾਂ ਨੂੰ ਤਿੰਨ ਤਿੰਨ ਟਾਈਮ ਸਬਜ਼ੀ ਬਣਾਉਣੀ ਹੁੰਦੀ ਆ।
ਉਹੀ ਤਾਂ ਮੈਂ ਗੱਲ ਕਰਦਾ ਹਾਂ, ਥੋੜਾ ਜਿਹਾ ਕੰਮ ਹੁੰਦਾ ਤੇ ਤਾਂ ਵੀ ਵੇਖ ਲੈ ਕਿੱਦਾਂ ਕਰਦੀਆਂ ਨੇ।
ਜਾਣ ਕੇ ਵੇਖ ਕੇ ਨਹੀਂ ਜਾਂਦੀਆਂ ਕਿ ਉੱਥੇ ਜਾਂਦੀ ਆ। ਮੈਂ ਕਿਹੜਾ ਉੱਥੇ ਵਿਹਲੀ ਰਹਿੰਦੀ ਆ, ਪਤਾ ਕਿੰਨਾ ਮੁਸ਼ਕਲ ਉਹ ਵੀ ਕੰਮ ਕਰਨਾ।
ਸਹੀ ਗੱਲ ਹੈ, ਜੇ ਕਿਤੇ ਜਾਣਾ ਪਏ ਨਾ ਇਹਨਾਂ ਨੂੰ ਤੇ ਇਹਨਾਂ ਨੂੰ ਪਤਾ ਫੇਰ ਲੱਗੇ।
ਹਾਂ, ਆਪ ਤੇ ਕਿਤੇ ਸ਼ਹਿਰ ਜਾਣ ਨਾ 10 ਮਿੰਟ ਤੇ ਆਣ ਕੇ ਉਸੇ ਵੇਲੇ ਪੈ ਜਾਂਦੀਆਂ, ਹਾਏ ਸਾਡਾ ਸਿਰ ਪੀੜ ਹੋਣ ਡਿਆ। ਤੇ ਮੈਂ ਜਿਹੜੀ ਰੋਜ਼ ਜਾਂਦੀ, ਮੈਂ ਕਦੇ ਇਹਨਾਂ ਨੂੰ ਕੁਝ ਕਿਹਾ ਆਣ ਕੇ?
ਤੇ ਹੋਰ ਚੱਲ ਕੋਈ ਨਹੀਂ, ਹੋ ਤਿਆਰ। ਮੈਂ ਸਾਰੀ ਗੱਲ ਕੀਤੀ, ਮੈਂ ਕਿਹਾ ਮੰਮੀ ਮੈਨੂੰ ਵੀ ਭਾਬੀ ਲਾ ਲਾ ਗੱਲਾਂ ਕਰਦੀ ਏ।
ਚੰਗਾ ਕੀਤਾ ਦੱਸਿਆ ਜੇ ਮੰਮੀ ਨੂੰ, ਪਤਾ ਲੱਗਾ ਵੀ ਇਹ ਕਿੱਦਾਂ ਦੀਆਂ ਗੱਲਾਂ ਕਰਦੀਆਂ ਨੇ।
ਹਾਂ, ਤੇ ਹੋ ਗਿਆ ਹੁਣ ਤਿਆਰ, ਫਿਰ ਐਵੇਂ ਲੇਟ ਨਾ ਹੋਈਏ।
ਕੋਈ ਨਹੀਂ, ਮੈਂ ਹੋ ਜੰਨੀ ਆ ਤਿਆਰ।
ਹੋ ਜਾ, ਹੋ ਜਾ। ਤੇ ਚਾਹ?
ਚਾਹ ਨਹੀਂ ਮੇਰਾ ਪੀਣ ਨੂੰ ਦਿਲ ਕਰਨ ਡਿਆ, ਮੂਡ ਹੀ ਖਰਾਬ ਹੋ ਗਿਆ ਮੇਰਾ ਤੇ ਸਾਰਾ।
ਤੂੰ ਤਿਆਰ ਹੋ ਤੇ ਮੈਂ ਤੇਰੀ ਰੋਟੀ ਪੈਕ ਕਰਦਾ ਵਾਂ।
ਹਾਂਜੀ, ਕੋਈ ਨਹੀਂ, ਕਰ ਦੋ।
ਟਾਈਮ ਨਾ ਹੁਣ ਲਾਈਂ ਚੰਗਾ, ਮੇਰਾ ਅੱਗੇ ਟਾਈਮ ਬਹੁਤ ਹੋ ਗਿਆ।
ਠੀਕ ਹੈ। ਠੀਕ ਆ।
ਮੰਮੀ, ਪਿੰਦਰ ਨੂੰ ਕੀ ਹੋਇਆ ਵਾ? ਮੇਰੇ ਵੱਲ ਵੇਖ ਕੇ ਬੜਾ ਗੁੱਸੇ 'ਚ ਗਿਆ ਸੀ, ਕੋਈ ਗੱਲ ਹੋਈ ਏ? ਤੇ ਨਾਲੇ ਤੁਹਾਡੇ ਨਾਲ ਵੀ ਬੜਾ ਉੱਚਾ ਨੀਵਾਂ ਬੋਲਣ ਡਿਆ ਸੀ।
ਮੇਰੇ ਨਾਲ ਉਹਨੇ ਕਾਹਦੇ ਤੋਂ ਉੱਚਾ ਨੀਵਾਂ ਬੋਲਣਾ ਸੀ? ਉਹ ਤੇ ਵਿਚਾਰਾ ਮੇਰੇ ਨਾਲ ਖਪਣ ਡਿਆ ਸੀ ਤੁਹਾਡੇ ਦੋਵਾਂ ਵੱਲੋਂ। ਤੁਸੀਂ ਦੋਵੇਂ ਜਣੀਆਂ ਗੱਲਾਂ ਬਾਤਾਂ ਕਰਦੀਆਂ, ਉਹੋ ਜਿਹੀ ਮੈਂ ਜਿਹੜੀ ਤੁਹਾਡੇ ਮਗਰ ਲੱਗ ਜਾਂਦੀ ਆ ਤੇ ਝੱਟ ਮੈਂ ਉਹਦੇ ਨਾਲ ਜਾ ਕੇ ਤੇ ਲੱਗ ਪੈਂਦੀ ਆ ਵੱਧ ਘੱਟ ਬੋਲਣ। ਤੁਹਾਨੂੰ ਵੀ ਪਤਾ ਹੀ ਆ ਵੀ ਉਹ ਡਿਊਟੀ ਤੇ ਜਾਂਦੀ ਆ, ਇਸ ਕਰਕੇ ਡਿਊਟੀ ਤੇ ਵੱਧ ਘੱਟ ਵੀ ਟਾਈਮ ਹੋ ਹੀ ਜਾਂਦਾ ਵਾ। ਤੁਸੀਂ ਆਂਦੀਆਂ ਵੀ ਘਰ ਦਾ ਕੰਮ ਕਰਕੇ ਤੇ ਫੇਰ ਜਾਇਆ ਕਰੇ। ਜੇ ਉਹ ਘਰ ਦਾ ਕੰਮ ਕਰਕੇ ਜਾਏ ਤੇ ਉੱਥੇ ਕਿਹੜੇ ਵੇਲੇ ਪਹੁੰਚੇ?
ਤੇ ਮੰਮੀ, ਤੁਹਾਨੂੰ ਵੀ ਪਤਾ ਵਾ, ਅੱਗੇ ਕਿਹੜਾ ਉਹ ਕੰਮ ਕਰਕੇ ਜਾਂਦੀ ਆ, ਸੁੱਤੀ ਉੱਠਦੀ ਆ ਤੇ ਬਸ ਤਿਆਰ ਹੋ ਕੇ ਉਹ ਚੱਲ ਜਾਂਦੀ ਆ। ਤੇ ਨਾਲੇ ਗੱਲ ਕੰਮ ਦੀ ਨਹੀਂ ਹੈਗੀ ਆ, ਜਿਹੜਾ ਬਿਨਾਂ ਮਤਲਬ ਆਣ ਕੇ ਸਾਡੇ ਤੇ ਰੋਹ ਪਾਉਂਦੀ ਆ ਨਾ, ਨਾਲੇ ਅਸੀਂ ਸਾਰਾ ਦਿਨ ਕੰਮ ਕਰਦੀਆਂ ਵਾ, ਜੇ ਇਹ ਕਰਦੀ ਹੋਏ ਫਿਰ ਵੀ ਅਸੀਂ ਆਖੀਏ ਵੀ ਸਾਡੇ ਨਾਲ ਇਹ ਕੰਮ ਕਰਾਉਂਦੀ ਆ। ਜਦੋਂ ਕੋਈ ਕੰਮ ਕਰਨਾ ਨਹੀਂ, ਕੋਈ ਕਤਰਨਾ ਨਹੀਂ, ਸਾਨੂੰ ਕਾਹਦੇ ਲਈ ਆਣ ਕੇ ਗੱਲਾਂ ਸੁਣਾਉਂਦੀ ਆ? ਸਾਡੇ ਕੋਲ ਤਾਂ ਨਹੀਂ ਇਹ ਸਹਿਣ ਹੁੰਦੀਆਂ। ਨਾਲੇ ਤੁਹਾਨੂੰ ਪੁੱਠੀਆਂ ਪੱਟੀਆਂ ਪੜ੍ਹਾਉਂਦੀ ਆ ਤੇ ਨਾਲੇ ਪਿੰਦਰ ਨੂੰ ਪੜ੍ਹਾਉਂਦੀ ਆ।
ਮੈਂ ਕਿੰਨੀਆਂ ਕੁ ਉਹਦੀਆਂ ਗੱਲਾਂ ਵਿੱਚ ਆਉਣੀ ਆ? ਦੋ ਜਣੀਆਂ ਤਾਂ ਤੁਸੀਂ ਹੈਗੀਆਂ, ਉਹ ਕਿੰਨਾ ਕੁ ਕੰਮ ਹੈ? ਜੇ ਬਹੁਤੀ ਗੱਲ ਹੈ ਨਾ ਵੀ ਕੰਮ ਹੈ, ਦੋ ਜਣੀਆਂ ਤੁਸੀਂ ਆਪਣੇ ਹਿੱਸੇ ਦਾ ਕਰ ਲਿਆ ਕਰੋ, ਉਹਦਾ ਰਹਿਣ ਦਿਆ ਕਰੋ, ਮੈਂ ਕਰ ਲਿਆ ਕਰਾਂਗੀ।
ਮੰਮੀ, ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ ਵੀ ਗੱਲ ਕੰਮ ਦੀ ਨਹੀਂ ਹੈਗੀ। ਆ ਜਿਹੜੀ ਆਣ ਕੇ ਨੋਕਾ ਟੋਕੀ ਕਰਦੀ ਆ ਨਾ, ਅਸੀਂ ਤਾਂ ਹੀ ਔਖੀਆਂ ਹੁੰਦੀਆਂ ਵਾ।
ਮੈਂ ਤਾਂ ਕਦੀ ਵੇਖਿਆ ਨਹੀਂ ਤੁਹਾਡੇ ਨਾਲ ਵੱਧ ਘੱਟ ਬੋਲਦੀ ਨੂੰ। ਤੇ ਨਾਲੇ ਤੈਨੂੰ ਕੀ ਪਤਾ ਵੈ? ਤੈਨੂੰ ਕਿਤੇ ਜਾਣਾ ਆਉਣਾ ਪਏ ਨਾ ਤੇ ਫੇਰ ਪਤਾ ਲੱਗੇ। ਮੀਂਹ ਆਏ, ਹਨੇਰੀ ਆਏ, ਉਹਨੇ ਆਪਣੀ ਡਿਊਟੀ ਤੇ ਜਾਣਾ ਹੀ ਹੈ।
ਚੰਗਾ ਮੰਮੀ, ਉਹ ਤਾਂ ਕੋਈ ਗੱਲ ਕਰਦੀ ਨਹੀਂ, ਅਸੀਂ ਕਰਦੀਆਂ ਵਾ। ਮਾੜੀਆਂ ਤੇ ਅਸੀਂ ਆ ਜਿਹੜੀਆਂ ਨਾਲੇ ਕੰਮ ਕਰਦੀਆਂ ਵਾ ਤੇ ਨਾਲੇ ਗੱਲਾਂ ਸੁਣਦੀਆਂ। ਮੈਂ ਤਾਂ ਤੁਹਾਡੇ ਵੱਲ ਤਾਂ ਆਈ ਹਾਂ ਵੀ ਤੁਹਾਡੇ ਲਈ ਚਾਹ ਲਿਆਵਾਂ।
ਜੇ ਬਣੀ ਹੈ ਤੇ ਲੈ ਆ, ਤੇ ਨਾਲੇ ਆਟਾ ਗੁੱਧਾ ਵਾ? ਉਹਨੇ ਜਾਣਾ ਵਾ ਡਿਊਟੀ ਤੇ, ਤੇ ਫੁਲਕੇ ਲਾਓ ਫਟਾਫਟ।
ਕੋਈ ਨਹੀਂ ਮੰਮੀ, ਆਟਾ ਗੁੰਨਿਆ ਵਾ ਤੇ ਕੋਈ ਨਹੀਂ, ਪਕਾ ਦਿੰਨੇ ਆ।
ਹੁਣ ਬਣੀ ਆ ਗੱਲ, ਹੁਣ ਲੱਗਣ ਦੀ ਇਹਨਾਂ ਦੀ ਮੰਮੀ ਤੋਂ ਕਲਾਸ। ਇਹਨਾਂ ਨੂੰ ਵੀ ਇਦਾਂ ਹੀ ਚਾਹੀਦੀ ਹੈ। ਇਹ ਵੀ ਨਾ ਬਹੁਤੀਆਂ ਭੂਏ ਚੜੀਆਂ ਸੀ। ਹੁਣ ਮੈਨੂੰ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਨਾ 100 ਵਾਰੀ ਸੋਚਿਆ ਕਰਨਗੀਆਂ ਕਿ ਅਸੀਂ ਮੰਮੀ ਨੂੰ ਕੁਝ ਇਹਦੇ ਬਾਰੇ ਦੱਸਣਾ ਹੈ ਕਿ ਨਹੀਂ ਦੱਸਣਾ। ਹੁਣ ਆਉਣਗੀਆਂ ਸੂਤੇ ਵੀ।
ਦੀਦੀ, ਚਾਹ ਬਣ ਗਈ?
ਹਾਂ ਕਵਲ, ਬਣ ਗਈ, ਮੈਂ ਪਾਉਂਦੀ ਜੱਗ 'ਚ।
ਤੇ ਦੀਦੀ, ਤੁਹਾਨੂੰ ਇੱਕ ਗੱਲ ਦੱਸਾਂ ਹੋਰ? ਮੈਂ ਤੇ ਗਈ ਸੀ ਮੰਮੀ ਨੂੰ ਚਾਹ ਪੁੱਛਣ ਤੇ ਮੰਮੀ ਨੇ ਇੱਕ ਆਰਡਰ ਹੋਰ ਦਿੱਤਾ ਜੇ।
ਕਾਹਦਾ ਆਰਡਰ?
ਵੀ ਛੇਤੀ ਛੇਤੀ ਫੁਲਕੇ ਲਾਓ।
ਕਵਲ, ਮੰਮੀ ਨੇ ਤੇ ਅਜੇ ਰੋਟੀ ਖਾਣੀ ਨਹੀਂ ਆ।
ਮੰਮੀ ਦੇ ਨਹੀਂ, ਉਹ ਜਿਹੜੀ ਮੈਡਮ ਅੰਦਰ ਤਿਆਰ ਨਹੀਂ ਹੋਣ ਡੇ, ਉਹਦੇ ਲਈ।
ਤੇ ਉਹਦੇ ਲਈ ਅੱਜ ਮੰਮੀ ਨੇ ਨਹੀਂ ਰੋਟੀ ਲਾਈ?
ਨਹੀਂ ਦੀਦੀ, ਅੱਜ ਨਹੀਂ ਉਹਨਾਂ ਨੇ ਲਾਏ ਹੈਗੇ। ਮੈਂ ਤਾਂ ਸੋਚਿਆ ਵੀ ਅੱਜ ਉਹਨੂੰ ਛੁੱਟੀ ਹੈ ਵੀ ਜਿਹੜੀ ਹਜੇ ਤੱਕ ਉੱਠੀ ਨਹੀਂ ਹੈਗੀ। ਮੈਂ ਮੰਮੀ ਲਾਗੇ ਜਾ ਕੇ ਬਹਿ ਕੇ ਗਈ, ਮੰਮੀ ਨੇ ਤਾਂ ਮੈਨੂੰ ਗੱਲਾਂ ਹੀ ਬੜੀਆਂ ਸੁਣਾਈਆਂ। ਦੀਦੀ, ਮੈਨੂੰ ਲੱਗਦਾ ਵਾ ਗੱਲ ਵਿੱਚੋਂ ਕੋਈ ਹੋਰ ਜੇ।
ਕਵਲ, ਮੈਨੂੰ ਸਾਰੀ ਗੱਲ ਦੀ ਸਮਝ ਲੱਗ ਗਈ ਆ। ਮੈਂ ਕੱਲ ਮੰਮੀ ਨੂੰ ਨਾ ਬਾਰੇ ਜੋ ਦੱਸਿਆ ਸੀ ਕਿ ਸਾਡੀ ਗੱਲ ਗੱਲ ਤੇ ਨੋਕਾ ਟੋਕੀ ਕਰਦੀ ਆ। ਮੈਨੂੰ ਲੱਗਦਾ ਵਾ ਮੰਮੀ ਨੇ ਨਾ ਨਵ ਨਾਲ ਜਾ ਕੇ ਗੱਲ ਕੀਤੀ ਹੋਣੀ ਆ। ਨਵ ਸਾਡੇ ਕੋਲ ਨਾ ਉਸੇ ਗੱਲ ਦਾ ਬਦਲਾ ਲੈਣ ਡਈ ਹੋਣੀ ਆ, ਹੁਣ ਭੜਾਸ ਕੱਢਣ ਡਈ ਹੋਣੀ ਆ। ਉਹਨੇ ਮੰਮੀ ਨੂੰ ਕੀ ਪਤਾ ਵਧਾ ਚੜਾ ਕੇ ਕਿਹੜੀਆਂ ਕਿਹੜੀਆਂ ਗੱਲਾਂ ਦੱਸੀਆਂ ਨੇ, ਜਿਹੜੀ ਮੰਮੀ ਰਾਸ਼ਨ ਪਾਣੀ ਲੈ ਕੇ ਸਾਡੇ ਸਿਰ ਤੇ ਸਵਾਰ ਹੋ ਗਏ ਆ।
ਦੀਦੀ, ਇਹ ਨਵ ਨੇ ਨਹੀਂ ਦੱਸਿਆ, ਮੰਮੀ ਦੇ ਕੰਨ ਤਾਂ ਪਿੰਦਰ ਨੇ ਭਰੇ ਨੇ। ਨਾਲੇ ਉਹਨੂੰ ਕੀ ਲੋੜ ਹੈ ਅੱਗੇ ਹੋਣ ਦੀ? ਪਿੰਦਰ ਵੇਖਾਂ ਅੱਗੇ ਅੱਗੇ ਹੋ ਕੇ ਗੱਲਾਂ ਕਰਦਾ।
ਕਵਲ, ਮੈਨੂੰ ਮੰਮੀ ਦੀ ਨਹੀਂ ਸਮਝ ਲੱਗਦੀ, ਮੰਮੀ ਕਿਹੜੇ ਲਾਲਚ 'ਚ ਪਈ ਆ। ਮੰਮੀ ਨੂੰ ਇਹ ਹੋਣਾ ਈ ਓ ਕਿ ਮੈਨੂੰ ਉਹਨੇ ਤਨਖਾਹ ਲਿਆ ਕੇ ਦੇਣੀ ਆ, ਤੇ ਮੰਮੀ ਨੂੰ ਇੰਨਾ ਨਹੀਂ ਨਾ ਪਤਾ ਉਹ ਲਾਰਿਆਂ 'ਚ ਸਾਰੀ ਜਾਂਦੀ ਆ, ਮੈਂ ਅਗਲੇ ਮਹੀਨੇ ਦਵਾਂਗੀ, ਅਗਲੇ ਮਹੀਨੇ ਦਵਾਂਗੀ।
ਤੇ ਹੋਰ ਦੀਦੀ, ਤੇ ਇੰਨੇ ਪੈਸੇ ਦੀਦੀ ਇਹ ਕਰਦੇ ਕੀ ਹੋਣਗੇ?
ਕਰਨੇ ਕੀ ਆ ਕਵਲ, ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਹੋਣੇ ਆ। ਵੇਖ ਲਾ ਕਵਲ, ਮੰਨਣਾ ਪਏਗਾ ਇਹਨਾਂ ਨੂੰ, ਘਰੋਂ ਵੀ ਬਰਾਬਰ ਦਾ ਹਿੱਸਾ ਲੈਂਦੇ ਆ ਤੇ ਤਨਖਾਹ ਵੀ ਆਪਣੀ ਸਾਰੀ ਸਾਂਭੀ ਜਾਂਦੇ ਆ।
ਘਰ 'ਚ ਨਾ ਹਰ ਇੱਕ ਚੀਜ਼ ਬਰਾਬਰ ਦੀ ਲੈਂਦੇ ਆ। ਜੇ ਲੀੜਾ ਲੱਤਾ ਬਣਾਈਏ, ਉਹ ਵੀ ਘਰੋਂ ਲੈਣਾ, ਸਾਬਣ ਤੇਲ ਵੀ ਘਰੋਂ ਵਰਤਣਾ। ਇੱਥੋਂ ਤੱਕ ਕਿ ਜਿਹੜੇ ਮੋਟਰਸਾਈਕਲ ਤੇ ਉਹਨੂੰ ਛੱਡਣ ਜਾਂਦਾ ਵਾ ਤੇ ਲੈਣ ਜਾਂਦਾ ਵਾ, ਉਹਦਾ ਤੇਲ ਵੀ ਘਰੋਂ ਹੀ ਪਵਾਉਂਦੇ ਆ।
ਤੇ ਹੋਰ ਦੀਦੀ, ਇੱਕ ਦਿਨ ਨਾ ਲਖਵਿੰਦਰ ਨੇ ਕਿਤੇ ਜਾਣਾ ਸੀ ਤੇ ਮੋਟਰਸਾਈਕਲ 'ਤੇ ਨਾ ਤੇਲ ਹੀ ਹੈ ਨਹੀਂ, ਤੇ ਫਿਰ ਉਹਨਾਂ ਤੇਲ ਨਾ ਵੱਖਰਾ ਲੈ ਕੇ ਰੱਖ ਲਿਆ ਵੀ ਕਿਤੇ ਨਾ ਕਿਤੇ ਜਾਣਾ ਪੈਂਦਾ ਹੀ ਆ ਤੇ ਲੋੜ ਤੇ ਪੈ ਹੀ ਜਾਂਦੀ ਏ। ਤੇ ਉਹ ਲੱਗੇ ਕੱਲ ਪਰਸੋਂ ਜੀ ਤੇਲ ਪਾਉਣ ਤੇ ਤੇਲ ਉੱਤੇ ਹੈ ਹੀ ਨਹੀਂ, ਉਹ ਵੀ ਇਹਨਾਂ ਨੇ ਨਾ ਵਰਤ ਲਿਆ।
ਛੱਡ ਪਰੇ ਕਵਲ, ਐਵੇਂ ਅਸੀਂ ਸਿਰ ਖਪਾਈ ਕਰਦੇ ਰਹਿੰਦੇ ਆ। ਕਸੂਰ ਤੇ ਸਾਰਾ ਸਾਡੀ ਮੰਮੀ ਦਾ। ਜਦੋਂ ਮੰਮੀ ਉਹਦੇ ਪਿੱਛੇ ਲੱਗੀ ਆ ਤੇ ਉੱਥੇ ਸਾਡੇ ਵਰਗਿਆਂ ਨੇ ਕੀ ਕਰਨਾ ਵਾ? ਆਟਾ ਫੜ ਤੇ ਫੁਲਕੇ ਲਾਈਏ।
ਵੇਖਾਂ ਭਲਾ ਤਿਆਰ ਹੋਈ ਕਿ ਨਹੀਂ। ਯਾਰ ਗੱਡੀ ਬੜੀ ਲਿਬੜੀ ਏ। ਇੱਦਾਂ ਕਰਦਾ, ਨਵਦੀਪ ਦੇ ਤਿਆਰ ਹੁੰਦੇ ਹੁੰਦੇ ਨਾ ਗੱਡੀ ਨੂੰ ਪਾਣੀ ਮਾਰ ਲੈਣਾ ਵਾ। ਇਹਨੇ ਕਿਹੜਾ ਏਡੀ ਛੇਤੀ ਤਿਆਰ ਹੋਣਾ, ਨਾਲੇ ਜਾਣਾ ਵੀ ਪਹਿਲੀ ਵਾਰੀ, ਐਵੇਂ ਬੁਰਿਆਂ ਲੱਗੀਦਾ।
ਵੇਖਾਂ ਭਲਾ ਪਿੰਦਰ ਨੂੰ ਕੀ ਕਰਨ ਦੇ ਨੇ, ਮੈਂ ਤੇ ਤਿਆਰ ਹੋ ਗਈ ਆ। ਹਾਂ, ਇਹ ਤੇ ਗੱਡੀ ਧੋਂਦੇ ਨੇ। ਪੁੱਛਦੀ ਆ ਇਹਨਾਂ ਨੂੰ ਕਿੰਨਾ ਕੁ ਟਾਈਮ ਲੱਗਣਾ ਵਾ, ਫੇਰ ਹੀ ਉਹਨਾਂ ਨੂੰ ਫੋਨ ਕਰਦੀ ਆ। ਪਿੰਦਰ।
ਹਾਂ।
ਕਿੰਨਾ ਟਾਈਮ ਲੱਗਣਾ ਵਾ ਤੁਹਾਨੂੰ?
ਨਵਦੀਪ, ਬਸ ਥੋੜਾ ਹੀ ਏ, ਸਰਫ ਹੀ ਮਾਰਨ ਵਾਲੀ ਰਹਿ ਗਈ।
ਬਸ ਕਰੋ, ਕਿੰਨੀ ਕੁ ਲਸ਼ਕਾਈ ਜਾਣੀ ਆ, ਰਹਿਣ ਤੋਂ, ਕੱਲਾ ਪਾਣੀ ਬੜਾ ਵਾ।
ਉਹ ਗੰਦੀ ਬੜੀ ਹੋਈ ਸੀ ਤੇ ਮੈਂ ਵੀ ਬੁਰਿਆਂ ਲੱਗੀਦਾ ਏ, ਤਾਂ ਮੈਂ ਕਿਹਾ ਚੱਲ ਪਾਣੀ ਮਾਰ ਲੈਣਾ ਥੋੜਾ ਜਿਹਾ।
ਚਲੋ ਫਿਰ ਛੇਤੀ ਛੇਤੀ ਕਰ ਲਓ, ਮੁੜ ਕੇ ਆਪਾਂ ਲੇਟ ਹੋ ਜਾਣਾ ਵਾ।
ਬਸ 10 ਮਿੰਟ ਹੋਰ, ਮੈਂ ਨਹਾ ਕੇ ਤੇ ਕੱਪੜੇ ਪਾ ਲੈਣੇ। ਤੂੰ ਦੱਸ, ਤਿਆਰ ਹੈ?
ਮੈਂ ਤਿਆਰ ਆ, ਮੈਂ ਕਿਹਾ ਫੇਰ ਹੀ ਉਹਨਾਂ ਨੂੰ ਫੋਨ ਕਰਾਂਗੇ ਜਦੋਂ ਘਰੋਂ ਤੁਰਨ ਲੱਗਾਂਗੇ।
ਮੈਂ ਤਾਂ ਤਾਂ ਡੈ ਪਿਆ, ਮੈਂ ਕਿਹਾ ਇਹਨੇ ਲਾ ਦੇਣੀ ਹੈ ਘੜੀ ਤੇ ਮੈਂ ਪਾਣੀ ਮਾਰ ਲੈਣਾ ਵਾ। ਤੂੰ ਬੜੀ ਛੇਤੀ ਆਈ ਤਿਆਰ ਹੋ ਗਈ।
ਫਿਰ ਇਦਾਂ ਹੀ ਹੈ ਨਾ, ਚਾਅ ਹੁੰਦਾ ਵਾ ਨਾ ਜਾਣ ਦਾ।
ਚੱਲ ਠੀਕ ਆ, ਤੂੰ ਮੇਰੇ ਕੱਪੜੇ ਪ੍ਰੈਸ ਪ੍ਰੂਸ ਕਰ ਤੇ ਮੈਂ ਪਾਣੀ ਮਾਰ ਕੇ ਨਹਾ ਕੇ ਆ ਗਿਆ।
ਠੀਕ।
ਲਖਵਿੰਦਰ ਹੋ ਗਿਆ ਤਿਆਰ?
ਹਾਂ, ਮੈਂ ਤੇ ਤਿਆਰ ਹੋ ਗਿਆ, ਤੇਰਾ ਰਸੋਈ ਦਾ ਸਾਰਾ ਕੰਮ ਹੋ ਗਿਆ?
ਹਾਂ, ਮੈਂ ਤਾਂ ਪਹਿਲਾਂ ਹੀ ਤਿਆਰ ਹੋ ਗਈ ਆ। ਮੈਂ ਕਿਹਾ ਜਿੰਨ ਚਿਰ ਤੁਸੀਂ ਹੋਣੇ, ਉਨ ਚਿਰ ਰਸੋਈ ਦਾ ਸਾਰਾ ਕੰਮ ਕਰ ਲੈਣੀ ਆ, ਤੇ ਫੇਰ ਤੁਹਾਨੂੰ ਪਤਾ ਹੀ ਆ, ਫੇਰ ਟਾਈਮ ਲੱਗ ਜਾਣਾ ਸੀ।
ਆਹੋ, ਇਹ ਤੇ ਆ, ਫਿਰ ਚੱਲੀਏ ਫਿਰ?
ਹਾਂਜੀ ਚਲੋ। ਤੇ ਉਧਰ ਨਾ ਵੀ ਤਿਆਰ ਹੋਣ ਡਈ ਆ, ਉਹਨੂੰ ਤੇ ਅੱਜ ਛੁੱਟੀ ਆ। ਤੁਹਾਨੂੰ ਪਤਾ ਵੀ ਉਹ ਕਿੱਥੇ ਚੱਲੇ ਨੇ?
ਤੂੰ ਕੀ ਲੈਣਾ ਹੈ? ਜਿੱਥੇ ਮਰਜ਼ੀ ਚੱਲੇ ਹੋਣ, ਅੱਗੇ ਕਿਹੜਾ ਸਾਨੂੰ ਦੱਸ ਕੇ ਜਾਂਦੇ ਨੇ? ਚੱਲੇ ਹੋਣੇ ਕਿਤੇ ਬਾਜ਼ਾਰ ਬਜ਼ੂਰ। ਚੱਲ ਆਪਾਂ ਚੱਲੀਏ, ਅੱਗੇ ਬੜਾ ਲੇਟ ਹੋਣ ਡਏ ਆ।
ਆ ਜਾਓ।
ਤੂੰ ਪਹਿਲਾਂ ਬੂਹਾ ਖੋਲ, ਬਾਅਦ ਚ ਗੱਡੀ ਤੇ ਬਹੀਂ ਬਾਹਰ।
ਲੈ, ਉਹ ਗੱਡੀ ਲੈ ਕੇ ਕਾਂ ਗਏ ਨਹੀਂ? ਧੋਂਦਾ ਮੈਂ ਰਹਿ ਗਿਆ ਤੇ ਜਵਾਨ ਦਾ ਲਾ ਕੇ ਲੈ ਗਿਆ। ਉਹ ਬੰਦਾ ਪੁੱਛ ਤੇ ਲੈਂਦਾ ਵਾ ਵੀ ਮੈਂ ਚੀਜ਼ ਖੜਨ ਲੱਗਾ ਵਾਂ। ਹੱਦ ਹੋ ਗਈ ਏ।
ਪਿੰਦਰ, ਕੀ ਹੋ ਗਿਆ ਵਾ?
ਯਾਰ, ਗੱਡੀ ਮੈਂ ਧੋਂਦਾ ਰਹਿ ਗਿਆ, ਇਹਨਾਂ ਦੇ ਕੰਮ ਵੇਖ ਲੈ, ਨਾ ਪੁੱਛਿਆ ਨਾ ਗਿੱਛਿਆ ਤੇ ਲੈ ਕੇ ਗਾਂਹ ਗਏ ਨੇ।
ਅੱਛਾ, ਤੇ ਹੁਣ ਫਿਰ?
ਹੁਣ ਫਿਰ ਕੀ, ਮੋਟਰਸਾਈਕਲ ਤੇ ਜਾਣਾ ਪੈਣਾ ਹੁਣ, ਕਰਨਾ ਹੀ।
ਤੇ ਉਹ ਨਹੀਂ ਮੋਟਰਸਾਈਕਲ ਤੇ ਜਾ ਸਕਦੇ? ਉਹਨਾਂ ਨੂੰ ਨਹੀਂ ਪਤਾ ਤੁਸੀਂ ਗੱਡੀ ਧੋਂਦੇ ਹੋ?
ਯਾਰ, ਇੰਨਾ ਕੁ ਤਾਂ ਉਹਨਾਂ ਦਾ ਆਪ ਦਿਮਾਗ ਕੰਮ ਕਰਨਾ ਚਾਹੀਦਾ ਸੀ ਨਾ।
ਮੈਂ ਨਹੀਂ ਹੋ ਜਾਣਾ, ਚੁੱਪ ਕਰਕੇ ਤੁਸੀਂ ਵੀ ਰਹਿਣ ਦਿਓ।
ਉਹ ਨਵਦੀਪ, ਚੱਲ ਗਾ ਚੱਲੀਏ। ਬੰਦੇ ਨੂੰ ਇੰਨਾ ਕੁ ਚਾਹੀਦਾ ਵੀ ਅਗਲੇ ਨੇ ਗੱਡੀ ਧੋਤੀ ਏ, ਜਾਣਾ ਤਾਂ ਹੀ ਡਿਆ ਵਾ। ਉਹਨੇ ਦਾ ਲਾਇਆ, ਆਂਦਾ ਨਾ ਗੱਡੀ ਧੁੱਪੀ ਮਿਲੀ ਏ ਤੇ ਮੈਂ ਲੈ ਕੇ ਦੁਕਾਨ ਜਾਣਾ ਵਾ।
ਤੇ ਤੁਹਾਨੂੰ ਵੀ ਪਤਾ ਵਾ ਬੱਦਲ ਕਣੀ ਆ, ਤੇ ਜੇ ਕਿਤੇ ਰਾਹ 'ਚ ਮੀਂਹ ਆ ਗਿਆ ਤੇ ਫਿਰ ਕੀ ਕਰਾਂਗੇ?
ਤੇ ਨਵਦੀਪ, ਹੁਣ ਜਿਹੜਾ ਉਹਨਾਂ ਨੇ ਫੋਨ ਕੀਤਾ ਸੀ ਵੀ ਅਸੀਂ ਆਉਣ ਲੱਗੇ ਆ, ਅਗਲੇ ਨੇ 100 ਤਿਆਰੀ ਕੀਤੀ ਹੁੰਦੀ ਏ।
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿ ਦਾਂਗੀ ਕਿ ਮੈਨੂੰ ਕੋਈ ਆਫਿਸ ਦਾ ਕੰਮ ਪੈ ਗਿਆ ਤੇ ਮੈਨੂੰ ਉੱਧਰ ਜਾਣਾ ਪਿਆ।
ਉਹਨਾਂ ਨੂੰ ਨੀ ਨਾ ਪਤਾ ਭਲਾ ਕਿ ਛੁੱਟੀ ਏ।
ਕਵਾਂਗੀ ਕੋਈ ਜ਼ਰੂਰੀ ਕੰਮ ਆ ਗਿਆ ਸੀ, ਕਰਨਾ ਹੀ ਪੈਣਾ ਸੀ, ਹੁਣ ਉਹਨਾਂ ਨੂੰ ਵੀ ਪਤਾ ਵਾ।
ਉਹ ਜਾ ਯਾਰ, ਸਾਰਾ ਮਜ਼ਾ ਮਾਰ ਕੇ ਰੱਖ ਛੜਿਆ ਵਾ।
ਉਹ ਤੇ ਉਹਨਾਂ ਨੂੰ ਚਾਹੀਦਾ ਵਾ ਨਾ।
ਉਹ ਵਿਚਾਰੇ ਕਦੋਂ ਦੇ ਡੀਕਣ ਡਏ ਸੀ, ਤੈਨੂੰ ਪਤਾ 15-20 ਦਿਨ ਹੋ ਗਏ ਉਹਨਾਂ ਨੂੰ ਫੋਨ ਕਰਦਿਆਂ ਨੂੰ ਵੀ ਆਓ ਆਓ, ਆ ਮਹਾਂ ਦਿਨ ਛੁੱਟੀ ਆਈ, ਟਾਈਮ ਲੱਗਾ ਤੇ ਜਾਣਾ ਸੀ।
ਤੇ ਹੋਰ ਇਹਨਾਂ ਨੇ ਹਰ ਵਾਰ ਇਦਾਂ ਹੀ ਕਰਨਾ ਹੁੰਦਾ ਵਾ।
ਮੰਮੀ ਕਿੱਥੇ ਆ? ਮੈਂ ਮੰਮੀ ਨੂੰ ਆਨਾ ਆ।
ਇੱਥੇ ਹੁਣੇ ਮੰਮੀ ਵੀ ਅੰਦਰ, ਕਰੋ ਗੱਲ ਮੰਮੀ ਨਾਲ ਤੁਸੀਂ।
ਇਹ ਥੋੜਾ ਗੱਲ ਆ ਯਾਰ।
ਕੋਈ ਕੰਮ ਕਰਦਾ ਰਹੇ ਤੇ ਚੀਜ਼ ਲੈ ਕੇ ਗਾਂਹ ਜਾਣਾ।
ਇਹਦਾ ਹਰ ਵਾਰੀ ਇਹੋ ਕੰਮ ਹੁੰਦਾ ਹੈ।
ਧੋਂਦੇ ਹੈ ਨਹੀਂ ਆ ਤੇ ਉਦਾਂ ਤੁਹਾਨੂੰ ਕਹਿੰਦੇ ਵੀ ਤੁਸੀਂ ਕੋਈ ਕੰਮ ਨਹੀਂ ਕਰਦੇ।
ਸਹੀ ਗੱਲ ਆ, ਕੋਈ ਹਾਲ ਨਹੀਂ ਇਹਨਾਂ ਦਾ।